ਭਾਰਤ ਸਰਕਾਰ ਦੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦਾ ਫਗਵਾੜਾ ਰੇਲਵੇ ਸਟੇਸ਼ਨ ਵਿਖੇ ਪਹੁੰਚਣ ਤੇ ਭਾਰਤੀ ਜਨਤਾ ਪਾਰਟੀ ਦੇ ਸਮੂਹ ਨੇਤਾਵਾਂ ਤੇ ਵਰਕਰਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਲਵਲੀ ਯੂਨੀਵਰਸਿਟੀ ਵਿਖੇ ਹੋ ਰਹੇ ਇੱਕ ਸਮਾਗਮ ਵਿੱਚ ਹਿੱਸਾ ਲੈਣ ਲਈ ਫਗਵਾੜਾ ਪਹੁੰਚੇ ਸਨ। ਇਸ ਦੌਰਾਨ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼, ਸਾਬਕਾ ਮੇਅਰ ਅਰੁਣ ਖੋਸਲਾ, ਪਰਮਜੀਤ ਸਿੰਘ ਚਾਚੋਕੀ, ਗਗਨਦੀਪ ਸੋਨੀ, ਚੰਦਰੇਖਾ ਸ਼ਰਮਾ, ਪ੍ਰਦੀਪ ਅਹੂਜਾ, ਰਣਜੀਤ ਪਾਲ ਪਾਵਲਾ, ਪੰਕਜ ਚਾਵਲਾ, ਬੀਰਾ ਰਾਮ ਬਲਜੋਤ, ਬਲਭੱਦਰ ਸਿੰਘ ਦੁੱਗਲ, ਰੀਨਾ ਖੋਸਲਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੇ ਓਮ ਬਿਰਲਾ ਦਾ ਜਿੱਥੇ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ, ਉੱਥੇ ਹੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਸਵਾਗਤ ਲਈ ਭਾਜਪਾ ਵਰਕਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ।
ਲੋਕ ਸਭਾ ਸਪੀਕਰ ਸ਼੍ਰੀ ਓਮ ਬਿਰਲਾ ਜੀ ਫਗਵਾੜਾ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ ਵਰਕਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਔਰ ਵਰਕਰਾਂ 'ਚ ਵੱਖਰਾ ਹੀ ਉਤਸ਼ਾਹ ਸੀ ਜਿਹੜਾ ਦੇਖਣ ਨੂੰ ਮਿਲਿਆ। ਔਰ ਜਦੋਂ ਵੀ ਕੋਈ ਦਿੱਲੀ ਤੋਂ ਲੀਡਰ ਆਉਂਦਾ ਹੈ, ਵਰਕਰਾਂ ਦੇ ਵਿੱਚ ਉਤਸ਼ਾਹ ਦੁੱਗਣਾ ਹੋ ਜਾਂਦਾ। ਮੈਂ ਆਪਣੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਓਮ ਬਿਰਲਾ ਜੀ ਸਾਡੇ ਲੋਕ ਸਭਾ ਦੇ ਸਪੀਕਰ ਜਿਹੜੇ ਫਗਵਾੜਾ ਆਉਣ ਤੇ ਸਾਡੇ ਮਾਨਨੀਯ ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਮਹਿਲਾ ਨੇ ਬੜੀ ਸਵਾਗਤ ਕੀਤਾ ਔਰ ਹੁਣ ਇਸ ਤੋਂ ਬਾਅਦ ਲਵਲੀ ਦੇ ਵਿੱਚ ਆ ਰਹੇ, ਉਸ ਤੋਂ ਬਾਅਦ ਤਿੰਨ ਵਜੇ ਕਵਾਨਾ 'ਚ, ਫੇਰ ਸ਼ਾਮ ਨੂੰ ਸ਼ਤਾਬਦੀ ਵਿੱਚ ਸਾਰੇ ਕਾਰਜਕਰਤਾ ਇੱਦਾਂ ਹੀ ਚੜ੍ਹਾਉਣ ਆਉਣਗੇ। ਤੋਂ ਮੈਂ ਆਪਣੇ ਵੱਲੋਂ ਅੱਜ ਦੇਸ਼ ਭਰ ਦੇ ਜੋ ਲੋਕ ਸਭਾ ਦੇ ਸਪੀਕਰ ਹਨ, ਅੱਜ ਫਗਵਾੜੇ ਦੀ ਧਰਤੀ ਦੇ ਵਿੱਚ ਆਏ ਆ, ਤੋਂ ਮੈਨੂੰ ਖੁਸ਼ੀ ਆ ਵੀ ਅੱਜ ਸਾਡੇ ਕਾਰਜਕਰਤਾ ਹੁੰਮ ਹੁਮਾ ਕੇ ਸਟੇਸ਼ਨ ਤੇ ਉਹਨਾਂ ਦਾ ਸਵਾਗਤ ਕੀਤਾ ਔਰ ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਸਪੀਕਰ ਸਾਹਿਬ ਦਾ, ਮੈਡਮ ਨੀਤਾ ਸੋਮਗਾ ਦਾ, ਸੋਮ ਪ੍ਰਕਾਸ਼ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਉਧਰ ਭਾਜਪਾ ਮੰਡਲ ਪ੍ਰਧਾਨ ਅਨੁਰਾਗ ਮਾਨਖੰਡ ਦੀ ਅਗਵਾਈ ਵਿੱਚ ਵੀ ਲੋਕ ਸਭਾ ਦੇ ਡਿਪਟੀ ਸਪੀਕਰ ਓਮ ਬਿਰਲਾ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਭਾਜਪਾ ਦੇ ਸੀਨੀਅਰ ਨੇਤਾ ਆਸ਼ੂ ਸਾਂਪਲਾ ਨੇ ਜਿੱਥੇ ਓਮ ਬਿਰਲਾ ਦਾ ਫਗਵਾੜਾ ਪਹੁੰਚਣ ਤੇ ਜੀ ਆਇਆਂ ਨੂੰ ਕਿਹਾ, ਉੱਥੇ ਹੀ ਉਹਨਾਂ ਸਮੂਹ ਪਾਰਟੀ ਵਰਕਰਾਂ ਦਾ ਰੇਲਵੇ ਸਟੇਸ਼ਨ ਵਿਖੇ ਪਹੁੰਚਣ ਤੇ ਧੰਨਵਾਦ ਕੀਤਾ। ਇਸ ਦੌਰਾਨ ਭਾਰਤੀ ਸ਼ਰਮਾ, ਪ੍ਰਮੋਦ ਮਿਸ਼ਰਾ, ਚੰਦਾ ਮਿਸ਼ਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਡੇ ਦੇਸ਼ ਦੇ ਮਾਣਯੋਗ ਲੋਕ ਸਭਾ ਦੇ ਸਪੀਕਰ ਸਾਹਿਬ ਸ਼੍ਰੀ ਓਮ ਬਿਰਲਾ ਜੀ ਫਗਵਾੜਾ ਵਿਖੇ ਜੋ ਸਟੇਸ਼ਨ ਤੇ ਅੱਜ ਆਏ ਆ, ਕਿਸੇ ਕਾਰਜਕ੍ਰਮ ਦੇ ਵਿੱਚ ਅੱਜ ਫਗਵਾੜਾ ਆਏ ਸੀਗੇ, ਸੋ ਉਹਨਾਂ ਦਾ ਸਵਾਗਤ ਕਰਨ ਦੇ ਤੌਰ ਤੇ ਅਸੀਂ ਮੰਡਲ ਅਧਿਅਕਸ਼ ਸ਼੍ਰੀ ਅਨੁਰਾਗ ਮਾਨਖੰਡ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਆ ਔਰ ਅਸੀਂ ਉਹਨਾਂ ਦਾ ਸਵਾਗਤ ਕੀਤਾ ਔਰ ਪ੍ਰਾਰਥਨਾ ਕਰਾਂਗੇ ਪਰਮਾਤਮਾ ਅੱਗੇ ਕਿ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਉਹਨਾਂ ਦੀ ਸਿਹਤ ਦੇ ਵਿੱਚ ਸਿਹਤਯਾਬੀ ਦੇਣ। ਬਹੁਤ ਬਹੁਤ ਧੰਨਵਾਦ। ਜਿੰਨੇ ਇੱਥੇ ਕਾਰਜਕਰਤਾ ਮੇਰੇ ਨਾਲ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਜੈ ਸ਼੍ਰੀ ਰਾਮ, ਜੈ ਹਿੰਦ, ਜੈ ਭਾਰਤ।